ਗੁਰੂ ਪਿਆਰੀ ਸਾਧ ਸੰਗਤ ਜੀ, ਦੋ ਮਿੰਟ ਵਾਸਤੇ ਬੱਚਾ ਕਹਿ ਰਿਹਾ ਸੀ ਸ਼ਬਦ ਪੜ੍ਹਨਾ।
ਤੁਝ ਬਿਨ ਕੌਣ ਕਰਾਇ ਲਾਲ, ਤੁਝ ਬਿਨ ਕੌਣ ਕਰਾਇ ਲਾਲ,
ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ
ਬਿਨ ਕੌਣ ਕਰਾਇ ਲਾਲ, ਤੁਝ ਬਿਨ ਕੌਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਸੁੱਚਾ ਸਿੰਘ ਜੀ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਾਸਤੇ ਜਗ੍ਹਾ ਦਿੱਤੀ ਹੈ, ਉਹਨਾਂ ਦਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਤੇ ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਹੈ ਭਾਈ ਸੁੱਚਾ ਸਿੰਘ ਜੀ ਨੂੰ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਸਪੈਸ਼ਲ ਸਨਮਾਨਿਤ ਦੇ ਕੇ ਭਾਈ ਕੁਲਵਿੰਦਰ ਸਿੰਘ ਜੀ ਨੂੰ ਬੇਨਤੀ ਹੈ ਕਿ ਪਰਿਵਾਰ ਨੂੰ ਜੋ ਹੈ ਸਨਮਾਨਿਤ ਕੀਤਾ ਜਾਵੇ। ਭਾਈ ਸਾਹਿਬ ਭਾਈ ਸੁੱਚਾ ਸਿੰਘ ਜੀ।
ਨਾਮ ਦੇਵ ਕਬੀਰ ਲੋਚਨ, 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 ਨਾਮ ਦੇਵ ਕਬੀਰ ਨਾਮ ਦੇਵ ਕਬੀਰ ਲੋਚਨ, ਸਾਧਨਾ ਸੈਣ
ਲੈ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ।
ਮਨ ਵਿੱਚ ਵਸਦਾ ਤੇ ਖੇਤ ਨਹੀਂਓ ਤੱਕਦਾ, ਮਨ ਵਿੱਚ ਵਸਦਾ ਤੇ ਖੇਤ ਨਹੀਂਓ ਤੱਕਦਾ।
ਉਹਨਾਂ ਦੇ ਦਰਬਾਰ ਦੇ ਵਿੱਚ ਅਕਬਰ ਆਇਆ ਸੀ। ਅਕਬਰ ਕਹਿੰਦਾ, ਘੁਮਾ ਦਿੱਤੀਆਂ ਸਨ ਆਪਣੀਆਂ ਨਜ਼ਰਾਂ ਦੇ ਨਾਲ, ਆਪਣੀ ਤਾਕਤ ਦੇ ਨਾਲ, ਉਸ ਅਗੰਮੀ ਤਾਕਤ ਦੇ ਨਾਲ। ਕਿਉਂ
ਹੋਣਾ ਗੁਰੂ ਗੋਬਿੰਦ ਸਿੰਘ।
ਜੇ ਦੱਸਦੇ ਆ ਤੇ ਬਹੁਤ ਥੋੜਾ, ਪਰ ਉਹਨਾਂ ਦੇ ਦਰਬਾਰ ਦੇ ਵਿੱਚ ਅਕਬਰ ਆਇਆ ਸੀ। ਅਕਬਰ ਕਹਿੰਦਾ,
ਮਨ ਵਿੱਚ ਵਸਦਾ ਤੇ ਖੇਤ ਨਹੀਂਓ ਤੱਕਦਾ, ਮਨ ਵਿੱਚ ਵਸਦਾ ਤੇ ਖੇਤ ਨਹੀਂਓ ਤੱਕਦਾ।
ਉਹਨਾਂ ਦੇ ਦਰਬਾਰ ਦੇ ਵਿੱਚ ਅਕਬਰ ਆਇਆ ਸੀ। ਅਕਬਰ ਕਹਿੰਦਾ, ਘੁਮਾ ਦਿੱਤੀਆਂ ਸਨ ਆਪਣੀਆਂ ਨਜ਼ਰਾਂ ਦੇ ਨਾਲ, ਆਪਣੀ ਤਾਕਤ ਦੇ ਨਾਲ, ਉਸ ਅਗੰਮੀ ਤਾਕਤ ਦੇ ਨਾਲ। ਕਿਉਂ
ਹੋਣਾ ਗੁਰੂ ਗੋਬਿੰਦ ਸਿੰਘ।
ਜੇ ਦੱਸਦੇ ਆ ਤੇ ਬਹੁਤ ਥੋੜਾ, ਪਰ ਉਹਨਾਂ ਦੇ ਦਰਬਾਰ ਦੇ ਵਿੱਚ ਅਕਬਰ ਆਇਆ ਸੀ। ਅਕਬਰ ਕਹਿੰਦਾ।